Sri ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਧੰਨ ਧੰਨ ਅੱਠਵੇਂ ਪਾਤਸ਼ਾਹ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ, ਤਿੰਨਾਂ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਦਿਹਾੜਾ ਹੈ। ਸਰਬੱਤ ਸੰਗਤਾਂ ਨੂੰ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਅੱਠਵੀਂ ਪਾਤਸ਼ਾਹੀ ਸਤਿਗੁਰਾਂ ਦਾ ਪ੍ਰਕਾਸ਼ ਧੰਨ ਸਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ, ਮਾਤਾ ਕ੍ਰਿਸ਼ਨ ਕੌਰ ਜੀ ਦੇ ਘਰ ਕੀਰਤਪੁਰ ਸਾਹਿਬ ਵਿਖੇ ਜੁਲਾਈ ਦੇ ਮਹੀਨੇ ਵਿੱਚ ਸੰਨ 1656 ਈਸਵੀ ਵਿੱਚ ਹੁੰਦਾ ਹੈ। ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦੇ ਦੋ ਸੁਪੁੱਤਰ, ਵੱਡੇ ਬਾਬਾ ਰਾਮ ਰਾਏ ਜੀ ਤੇ ਛੋਟੇ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ। ਬਚਪਨ ਵਿੱਚ ਬਹੁਤ ਹੀ ਛੋਟੀ ਉਮਰੇ, ਕਿਉਂਕਿ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਜੀਵਨ ਹੀ 8 ਸਾਲਾਂ ਦਾ ਰਿਹਾ, ਤੇ ਜਦੋਂ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਸਤਿਗੁਰੂ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਹਮੇਸ਼ਾ ਹੀ ਦੀਵਾਨ ਵਿੱਚ ਲਿਆਉਂਦੇ, ਮਾਤਾ ਜੀ ਲੈ ਕੇ ਆਉਂਦੇ, ਗੁਰਬਾਣੀ ਪਾਠ ਕੀਰਤਨ ਕਥਾ ਵਿਚਾਰਾਂ ਜਨਮ ਤੋਂ ਹੀ ਸਰਵਣ ਕਰਦੇ। ਤੇ ਥੋੜ੍ਹੀ ਜਿਹੀ ਹੋਸ਼ ਜਦੋਂ ਸੰਭਾਲੀ, ਥੋੜ੍ਹੇ ਜਿਹੇ ਵੱਡੇ ਹੋਏ, ਤਕਰੀਬਨ 3 ਕੁ 4 ਸਾਲਾਂ ਦੇ, ਜਦੋਂ ਬੱਚਾ ਥੋੜ੍ਹਾ ਜਿਹਾ ਵੱਡਾ ਹੁੰਦਾ, ਉਸੇ ਸਮੇਂ ਵਿੱਚ ਹੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਸੇਵਾ ਵਿੱਚ ਲੱਗ ਜਾਂਦੇ। ਤੇ ਉਹ ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਸਭ ਵੇਖ ਕੇ ਬੜੇ ਪ੍ਰਸੰਨ ਹੁੰਦੇ ਕਿ ਛੋਟਾ ਜਿਹਾ ਬਾਲਕ, ਇਹ ਬਹੁਤ ਹੀ ਲਗਨ ਹੈ ਇਸ ਦੇ ਅੰਦਰ। 4-5 ਸਾਲਾਂ ਦੀ ਉਮਰ ਤੱਕ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜਦੋਂ ਚੰਗੀ ਤਰ੍ਹਾਂ ਬੋਲਣ ਲੱਗ ਪਏ, ਬਹੁਤ ਬਾਣੀ ਵੀ ਕੰਠ ਕਰ ਲਈ ਤੇ ਸੇਵਾ ਵਿੱਚ ਵੀ ਜੁੜ ਗਏ 5 ਸਾਲਾਂ ਦੀ ਉਮਰ ਤੱਕ। ਤੇ ਬੜਾ ਪਿਆਰ ਸਤਸੰਗਤ ਵਿੱਚ ਆ ਕੇ ਬੈਠਣਾ। 5 ਸਾਲਾਂ ਦਾ ਬੱਚਾ ਜਿਹੜਾ ਹੈ, ਆਪਾਂ ਸਮਝਦੇ ਹਾਂ ਕਿੰਨਾ ਕੁ ਹੁਸ਼ਿਆਰ ਹੁੰਦਾ, ਪਰ ਜਿਨ੍ਹਾਂ ਦੇ ਅੰਦਰ ਅੰਦਰੋਂ ਲਗਨ ਹੁੰਦੀ ਹੈ, ਉਹ ਚੰਗੇ ਪਾਸੇ ਨੂੰ ਜਾਂਦਾ ਹੈ। ਤੇ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ 5 ਕੁ ਸਾਲਾਂ ਦੀ ਉਮਰ ਤੱਕ ਜਦੋਂ ਹੋਏ ਤੇ ਸੇਵਾ ਵਿੱਚ ਵੀ ਜੁੜਦੇ, ਤੇ ਜਦੋਂ ਵੀ ਸੰਗਤ ਦੀਵਾਨ ਲੱਗਦਾ ਸਵੇਰੇ ਸ਼ਾਮ ਦਾ, ਬਿਨਾਂ ਕਿਸੇ ਦੇ ਆਖਿਆਂ ਆਪ ਹੀ ਦੀਵਾਨ ਵਿੱਚ ਆ ਕੇ ਬੈਠ ਜਾਣਾ। ਤੇ ਉਸ ਸਮੇਂ ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਜੋਤੀ ਜੋਤ ਦਾ ਸਮਾਂ ਨਜ਼ਦੀਕ ਆ ਰਿਹਾ ਸੀ ਤੇ ਉਸ ਸਮੇਂ ਔਰੰਗਜ਼ੇਬ ਬਾਦਸ਼ਾਹ ਨੇ ਸਿੱਖੀ ਦੀ ਵੱਧਦੀ ਹੋਈ ਪ੍ਰਚਾਰਕ, ਜੋ ਵੀ ਪ੍ਰਚਾਰ ਹੋ ਰਿਹਾ ਸੀ ਸਿੱਖੀ ਦਾ, ਉਸ ਨੂੰ ਰੋਕਣ ਵਾਸਤੇ ਤੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੂੰ ਜਿਹੜਾ ਸੀ ਉਹਨਾਂ ਨੇ ਵਿਚਾਰਾਂ ਵਾਸਤੇ ਦਿੱਲੀ ਵਿੱਚ ਸੁਨੇਹਾ ਭੇਜਿਆ ਕਿ ਤੁਸੀਂ ਦਿੱਲੀ ਆ ਕੇ ਸਾਨੂੰ ਮਿਲੋ। ਕਿਉਂਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਹੋਈ ਸੀ, ਇਸ ਕਰਕੇ ਸੰਗਤਾਂ ਨੇ ਵੀ ਬੇਨਤੀ ਕੀਤੀ ਕਿ ਤੁਸੀਂ ਜਿਹੜਾ ਹੈ ਖੁਦ ਨਾ ਜਾਓ, ਕਿਤੇ ਔਰੰਗਜ਼ੇਬ ਫਿਰ ਕਿਤੇ ਸ਼ਹਾਦਤ ਨਾ ਕਰ ਦੇਵੇ। ਪਰ ਉਸ ਸਮੇਂ ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਪ੍ਰਚਾਰ ਵਿੱਚ ਵਿਅਸਤ ਸਨ, ਇਸ ਕਰਕੇ ਉਹਨਾਂ ਨੇ ਔਰੰਗਜ਼ੇਬ ਦੀ ਤਸੱਲੀ ਵਾਸਤੇ, ਉਹਨਾਂ ਦੇ ਸ਼ੰਕੇ ਦੂਰ ਕਰਨ ਵਾਸਤੇ ਆਪਣੇ ਵੱਡੇ ਪੁੱਤਰ ਬਾਬਾ ਰਾਮ ਰਾਏ ਨੂੰ ਭੇਜ ਦਿੱਤਾ ਦਿੱਲੀ ਵਿੱਚ। ਤੇ ਜਦੋਂ ਬਾਬਾ ਰਾਮ ਰਾਏ ਜੀ ਗਏ, 13-14 ਸਾਲਾਂ ਦੇ ਸਨ ਤੇ ਬਹੁਤ ਹੀ ਸੁਚੱਜੇ ਸਿਆਣੇ ਸਨ, ਬਹੁਤ ਹੀ ਗੁਰਮਤਿ ਦਾ ਗਿਆਨ ਰੱਖਦੇ ਸਨ। ਜਾ ਕੇ ਔਰੰਗਜ਼ੇਬ ਨੂੰ ਗੁਰਮਤਿ ਦੀਆਂ ਗੱਲਾਂ ਦੇ ਨਾਲ ਉਹਨਾਂ ਨੂੰ ਜਿਹੜਾ ਸੀ ਤਸੱਲੀ ਬਖਸ਼ ਜਵਾਬ ਦਿੱਤਾ। ਤੇ ਜਦੋਂ ਔਰੰਗਜ਼ੇਬ ਬੜਾ ਖੁਸ਼ ਹੋਇਆ ਕਿ ਸਿੱਖ ਧਰਮ ਵਿੱਚ ਬਹੁਤ ਹੀ ਵਧੀਆ ਗੱਲਾਂ ਲਿਖੀਆਂ ਨੇ, ਪਰ ਜਦੋਂ ਉਸਨੇ ਮਿੱਟੀ ਮੁਸਲਮਾਨ ਕੀ ਵਾਲੀ ਪੰਕਤੀ ਜਦੋਂ ਸੁਣਾਈ ਕਿ ਇਸ ਦੇ ਵਿੱਚ ਤੁਸੀਂ ਮੁਸਲਮਾਨਾਂ ਦਾ ਨਾਮ ਲੈ ਕੇ ਸਾਡੇ ਧਰਮ ਦਾ ਅਪਮਾਨ ਕਰਦੇ ਪਏ ਹੋ, ਤੇ ਉਸ ਸਮੇਂ ਔਰੰਗਜ਼ੇਬ ਬੜਾ ਖੁਸ਼ ਨਜ਼ਰ ਆ ਰਿਹਾ ਸੀ ਤੇ ਕਿਤੇ ਬਾਦਸ਼ਾਹ ਰੁੱਸ ਨਾ ਜਾਏ, ਇਸ ਕਰਕੇ ਬਾਬਾ ਰਾਮ ਰਾਏ ਨੇ ਕਹਿ ਦਿੱਤਾ ਕਿ ਬਾਦਸ਼ਾਹ, ਇਹ ਭੁਲੇਖੇ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਮਿੱਟੀ ਮੁਸਲਮਾਨ ਕੀ ਲਿਖ ਦਿੱਤਾ, ਇੱਥੇ ਤੇ ਬੇਈਮਾਨ ਕੀ ਲਿਖਿਆ ਅਸਲ ਵਿੱਚ। ਤੇ ਬਾਦਸ਼ਾਹ ਹੋਰ ਖੁਸ਼ ਹੋ ਗਿਆ। ਪਰ ਇਹ ਜਦੋਂ ਪੰਕਤੀ ਗੁਰਬਾਣੀ ਨੂੰ ਗਲਤ ਪੜ੍ਹਿਆ ਜਦੋਂ ਬਾਬਾ ਰਾਮ ਰਾਏ ਨੇ, ਤੇ ਪਤਾ ਲੱਗਿਆ ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੂੰ ਕਿ ਸਾਡੇ ਸਾਹਿਬਜ਼ਾਦੇ ਨੇ ਗੁਰਬਾਣੀ ਗਲਤ ਪੜ੍ਹ ਦਿੱਤੀ ਹੈ, ਪੰਕਤੀ ਗਲਤ ਪੜ੍ਹ ਦਿੱਤੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ। ਸਤਿਗੁਰੂ ਜੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਬਹੁਤ ਗੁਰੂ ਨਾਲ ਪ੍ਰੇਮ, ਗੁਰਬਾਣੀ ਨਾਲ ਪ੍ਰੇਮ ਕਰਦੇ ਸਨ। ਉੱਥੇ ਹੀ ਸੁਨੇਹਾ ਭੇਜ ਦਿੱਤਾ ਕਿ ਬਾਬਾ ਰਾਮ ਰਾਏ ਨੂੰ ਕਹਿ ਦੇ, ਭਾਵੇਂ ਹੈ ਮੇਰਾ ਸਪੁੱਤਰ, ਪਰ ਜਿਹਨੇ ਗੁਰੂ ਦਾ ਸਤਿਕਾਰ ਨਹੀਂ ਕੀਤਾ ਉਹ ਮੇਰਾ ਵੀ ਕੁਝ ਨਹੀਂ ਲੱਗਦਾ, ਮੇਰੇ ਮੱਥੇ ਨਾ ਲੱਗੇ। ਤੇ ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਫਿਰ ਕਦੇ ਵੀ ਜਿਉਂਦਿਆਂ ਜੀ ਆਪਣੇ ਸਪੁੱਤਰ ਬਾਬਾ ਰਾਮ ਰਾਏ ਦੇ ਮੱਥੇ ਨਹੀਂ ਲੱਗੇ। ਤੇ ਜਦੋਂ ਸਤਿਗੁਰੂ ਜੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਜੋਤੀ ਜੋਤ ਦਾ ਸਮਾਂ ਆਇਆ ਤੇ ਉਹਨਾਂ ਨੇ ਹੁਣ ਅੱਠਵੀਂ ਪਾਤਸ਼ਾਹੀ ਦਾ ਜਿਹੜਾ ਖਿਤਾਬ ਸੀ, ਗੁਰਗੱਦੀ ਸੀ, ਯੋਗ ਜਾਣਦਿਆਂ ਹੋਇਆਂ ਉਸ ਸਮੇਂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੀ ਉਮਰ ਸੀ 5 ਕੁ ਸਾਲਾਂ ਦੀ। ਸੰਨ 1661 ਈਸਵੀ ਵਿੱਚ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੇ harkishan ਸਾਹਿਬ ਜੀ ਨੂੰ ਗੁਰਤਾ ਗੱਦੀ 'ਤੇ ਬਿਠਾਇਆ ਤੇ ਆਪ ਜੋਤੀ ਜੋਤ ਸਮਾ ਗਏ। 5 ਸਾਲਾਂ ਦੀ ਉਮਰ ਵਿੱਚ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਗੁਰਗੱਦੀ ਤੇ ਬੈਠੇ। ਤੇ ਉਸ ਸਮੇਂ ਬਾਬਾ ਰਾਮ ਰਾਏ ਇਸ ਗੱਲੋਂ ਬਹੁਤ ਹੀ ਪਰੇਸ਼ਾਨ ਸੀ ਕਿ ਮੈਂ ਵੱਡਾ ਪੁੱਤਰ ਹਾਂ, ਮੈਨੂੰ ਗੁਰਗੱਦੀ ਮਿਲਣੀ ਚਾਹੀਦੀ ਸੀ। ਔਰੰਗਜ਼ੇਬ ਨੂੰ ਫਿਰ ਉਹਨੇ ਬੇਨਤੀ ਕੀਤੀ ਕਿ ਗੁਰੂ harkishan ਜਿਹੜਾ ਹੈ ਮੇਰਾ ਭਰਾ ਛੋਟਾ, ਉਸ ਨੂੰ ਗੱਦੀ ਤੋਂ ਹਟਾ ਕੇ ਮੈਨੂੰ ਅੱਠਵੇਂ ਪਾਤਸ਼ਾਹੀ ਦਾ ਖਿਤਾਬ ਮਿਲਣਾ ਚਾਹੀਦਾ, ਗੁਰਗੱਦੀ ਮੇਰਾ ਹੱਕ ਬਣਦਾ। ਤੇ ਔਰੰਗਜ਼ੇਬ ਨੇ ਜਿਹੜਾ ਫਿਰ ਬੁਲਾਵਾ ਭੇਜਿਆ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਕਿ ਤੁਸੀਂ ਆਓ, ਦਿੱਲੀ ਆ ਕੇ ਸਾਡੇ ਨਾਲ ਗੱਲਬਾਤ ਕਰੋ ਤੇ ਇਸ ਗੁਰਗੱਦੀ ਦੇ ਮਸਲੇ ਨੂੰ ਸੁਲਝਾਓ। ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਉਹਨਾਂ ਨੇ ਪਹਿਲਾਂ ਤਾਂ ਸਾਫ਼ ਮਨਾ ਕਰ ਦਿੱਤਾ, ਪਰ ਰਾਜਾ ਜੈ ਸਿੰਘ ਜਿਹੜਾ ਦਿੱਲੀ ਦਾ ਬਾਦਸ਼ਾਹ ਸੀ, ਰਾਜਾ ਸੀ, ਉਸ ਨੇ ਬੇਨਤੀ ਭੇਜੀ ਕਿ ਤੁਸੀਂ ਜ਼ਰੂਰ ਆਓ, ਭਾਵੇਂ ਤੁਸੀਂ ਔਰੰਗਜ਼ੇਬ ਨਾਲ ਸਿੱਧਾ ਗੱਲਬਾਤ ਨਾ ਕਰਿਓ, ਪਰ ਸਾਡੇ ਇੱਥੇ ਆ ਕੇ ਚਰਨ ਜ਼ਰੂਰ ਪਾਓ। ਸੰਗਤਾਂ ਨੂੰ ਤਾਰਨ ਵਾਸਤੇ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਕੀਰਤਪੁਰ ਸਾਹਿਬ ਤੋਂ ਚਾਲੇ ਪਾਏ। ਚੱਲਦਿਆਂ ਚੱਲਦਿਆਂ ਸੰਗਤਾਂ ਦੇ ਨਾਲ ਅੰਬਾਲੇ ਵਿੱਚ ਪੰਜੋਖਰੇ ਪਹੁੰਚੇ। ਉੱਥੇ ਇੱਕ ਪੰਡਤ ਨੂੰ ਤਾਰਿਆ, ਜਿਸ ਨੇ ਕਹਿ ਦਿੱਤਾ ਸੀ ਕਿ ਇਹ ਤਾਂ ਛੋਟਾ ਜਿਹਾ ਬਾਲਕ ਹੈ, ਇਸ ਨੇ ਨਾਮ ਤੇ ਆਪਣਾ ਕ੍ਰਿਸ਼ਨ ਭਗਵਾਨ ਜੀ ਦੇ ਨਾਮ ਤੇ ਰੱਖਿਆ ਹਰਿ ਕ੍ਰਿਸ਼ਨ, ਕ੍ਰਿਸ਼ਨ ਆਪਣੇ ਆਪ ਨੂੰ ਅਖਵਾਉਂਦੇ ਨੇ, ਤੇ ਜੇ ਕ੍ਰਿਸ਼ਨ ਹੈ ਅਸਲ ਵਿੱਚ ਕ੍ਰਿਸ਼ਨ ਦਾ ਅਵਤਾਰ ਹੋ, ਜੇ ਵਾਕਈ ਤੁਹਾਡੇ ਅੰਦਰ ਰੂਹਾਨੀ ਤਾਕਤ ਹੈ, ਤੁਸੀਂ ਵਾਕਈ ਅੱਠਵੇਂ ਗੁਰੂ ਹੋ, ਤੇ ਗੀਤਾ ਦੇ ਅਰਥ ਕਰਕੇ ਸੁਣਾਓ। ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਉਸ ਸਮੇਂ ਇੱਕ ਅਣਜਾਣ ਜੇ ਮੂਰਖ ਜੇ ਬੰਦੇ, ਜਿਸ ਨੂੰ ਲੋਕ ਛੱਜੂ ਝਿਊਰ ਦੇ ਨਾਮ ਤੋਂ ਜਾਣਦੇ ਸੀ, ਉਹਨੂੰ ਕਿਹਾ ਕਿ ਤਾਂ ਜਾ, ਤੇਰੇ ਤੇ ਗੁਰੂ ਦੀ ਕਿਰਪਾ ਹੋਵੇਗੀ, ਤੂੰ ਪੜ੍ਹ ਕੇ ਅਰਥ ਸੁਣਾ। ਤੇ ਉਹ ਛੱਜੂ ਝਿਊਰ ਨੇ ਜਿਹੜਾ ਹੈ ਉਸ ਗੀਤਾ ਦੇ ਅਰਥ ਪੜ੍ਹ ਕੇ ਸਾਰਿਆਂ ਨੂੰ ਸੁਣਾਏ, ਤੇ ਉਹ ਪੰਡਤ ਜਿਹੜਾ ਸੀ ਗੁਰੂ ਦੀ ਕਿਰਪਾ ਵੇਖ ਕੇ ਹੈਰਾਨ ਹੋ ਗਿਆ ਕਿ ਗੁਰੂ ਕਿੰਨਾ ਸਮਰੱਥ ਹੈ। ਤੇ ਉਹਨਾਂ ਨੂੰ ਉਤਾਰਦਿਆਂ ਹੋਇਆਂ ਫਿਰ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਪਹੁੰਚੇ। ਉੱਥੇ ਜਦੋਂ ਔਰੰਗਜ਼ੇਬ ਨੇ ਕਿਹਾ ਕਿ ਸਾਹਮਣੇ ਆ ਕੇ ਮਿਲੋ, ਪਰ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਬਚਨ ਕੀਤਾ ਸੀ ਕਿ ਨਹਿ ਮਲੇਸ਼ ਕੋ ਦਰਸ਼ਨ ਦੇ ਹੈ, ਕਿ ਐਸੇ ਮਲੇਸ਼ਾਂ ਨੂੰ ਅਸੀਂ ਦਰਸ਼ਨ ਨਹੀਂ ਦੇਣਾ। ਤੇ ਫਿਰ ਔਰੰਗਜ਼ੇਬ ਨੇ ਆਪਣਾ ਪੁੱਤਰ ਮੁਅੱਜ਼ਮ ਭੇਜਿਆ ਸੀ ਵਿਚਾਰ ਕਰਨ ਵਾਸਤੇ, ਤੇ ਮੁਅੱਜ਼ਮ ਨੇ ਜਾ ਕੇ ਬੇਨਤੀ ਕੀਤੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਕਿ ਤੁਸੀਂ ਆਪਣੇ ਦੋਵੇਂ ਭਰਾ ਗੁਰਗੱਦੀ ਦਾ ਮਾਮਲਾ ਸੁਲਝਾਓ। ਪਰ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਮੁਅੱਜ਼ਮ ਨੂੰ ਸਮਝਾਇਆ ਕਿ ਗੁਰਗੱਦੀ ਕੋਈ ਜਗੀਰ ਨਹੀਂ, ਕੋਈ ਧਨ ਦੌਲਤ ਦੀ ਕੋਈ ਐਸੀ ਚੀਜ਼ ਨਹੀਂ, ਇਹ ਤੇ ਰੂਹਾਨੀ ਗੱਦੀ ਹੈ, ਇਹ ਤਾਂ ਇੱਕ ਜੋਤ ਹੈ, ਇਹ ਤਾਂ ਗੁਰੂ ਨਾਨਕ ਤੋਂ ਚੱਲਦੀ ਆ ਰਹੀ ਹੈ, ਤੇ ਇਹ ਕਿਸੇ ਦੇ ਦਿੱਤਿਆਂ ਜਾਂ ਕਿਸੇ ਦੇ ਲਿਆਂ ਨਹੀਂ ਮਿਲਦੀ, ਇਹ ਤੇ ਜਿਹਦੇ ਤੇ ਗੁਰੂ ਦੀ ਕਿਰਪਾ ਹੁੰਦੀ। ਗੁਰਬਾਣੀ ਦੇ ਮੁਤਾਬਕ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਮੁਅੱਜ਼ਮ ਨੂੰ ਚੰਗੀ ਤਰ੍ਹਾਂ ਸਮਝਾ ਦਿੱਤਾ, ਤੇ ਮੁਅੱਜ਼ਮ ਨੇ ਆ ਕੇ ਔਰੰਗਜ਼ੇਬ ਨੂੰ ਸਮਝਾਇਆ ਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਬਿਲਕੁਲ ਵਿਧੀ ਪੂਰਵਕ ਅੱਠਵੀਂ ਪਾਤਸ਼ਾਹੀ ਦੇ ਗੁਰਗੱਦੀ ਤੇ ਬੈਠੇ ਨੇ, ਇਸ ਕਰਕੇ ਬਾਬਾ ਰਾਮ ਰਾਏ ਦਾ ਇਸ ਵਿੱਚ ਕੋਈ ਰੋਲ ਨਹੀਂ। ਸੋ ਇਹ ਮਾਮਲਾ ਇੱਥੇ ਹੀ ਸੁਲਝ ਗਿਆ। ਉਸ ਸਮੇਂ ਬਹੁਤ ਸੰਗਤਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦਰਸ਼ਨਾਂ ਲਈ ਆ ਰਹੀਆਂ ਸਨ, ਤੇ ਜਿੱਥੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਨਿਵਾਸ ਕੀਤਾ ਸੀ ਦਿੱਲੀ ਵਿੱਚ, ਉਸ ਸਥਾਨ ਤੇ ਅੱਜ ਬੰਗਲਾ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਹੈ, ਉਸੇ ਸਥਾਨ ਤੇ ਜਿੱਥੇ ਸਤਿਗੁਰੂ ਜੀ ਕਾਫੀ ਸਮਾਂ ਰਹੇ। ਉਸ ਸਮੇਂ ਫਿਰ ਦਿੱਲੀ ਵਿੱਚ ਚੇਚਕ ਦੀ ਬਿਮਾਰੀ ਫੈਲ ਗਈ ਸੀ ਤੇ ਫਿਰ ਇਸ ਦਾ ਅਸਰ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਤੇ ਵੀ ਹੋਇਆ। ਤੇ ਫਿਰ ਸਤਿਗੁਰਾਂ ਦਾ ਜੋਤੀ ਜੋਤ ਦਾ ਸਮਾਂ ਨਜ਼ਦੀਕ ਆਇਆ। ਤਕਰੀਬਨ 3 ਕੁ ਸਾਲ ਗੁਰਗੱਦੀ ਤੇ ਰਹੇ। ਅਖੀਰ ਸੰਨ 1664 ਵਿੱਚ ਇਹ ਬਚਨ ਕਹਿ ਕੇ ਕਿ ਬਾਬਾ ਬਸੇ ਗ੍ਰਾਮ ਬਗਾਲੇ, ਕਿ ਨੌਵਾਂ ਪਾਤਸ਼ਾਹ, ਸਿੱਖਾਂ ਦੇ ਨੌਵੇਂ ਪਾਤਸ਼ਾਹ ਪਿੰਡ ਬਗਾਲੇ ਵਿੱਚ ਨੇ, ਇੰਨੇ ਬਚਨ ਕਹਿੰਦਿਆਂ ਹੋਇਆਂ ਸਤਿਗੁਰੂ ਜੀ ਜੋਤੀ ਜੋਤ ਸਮਾ ਗਏ। ਸੋ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਬਹੁਤ ਹੀ ਛੋਟੀ ਉਮਰ ਵਿੱਚ, 8 ਸਾਲਾਂ ਦੀ ਪੂਰੀ ਉਮਰ ਵਿੱਚ ਸਤਿਗੁਰਾਂ ਨੇ ਬੇਅੰਤ ਕਾਰਜ ਕੀਤੇ, ਬੇਅੰਤ ਹੀ ਸੰਗਤਾਂ ਨੂੰ ਤਾਰਿਆ। ਐਸੇ ਮਹਾਨ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਦਿਹਾੜਾ। ਇੱਕ ਵਾਰ ਫੇਰ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ।